ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ PUNJAB UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਲੈ ਕੇ ਮਿਲੀ ਵੱਡੀ ਸਫਲਤਾ। ਲੁਧਿਆਣੇ ਦੇ ਵਿੱਚ ਵਾਪਰਿਆ ਜ਼ਬਰਦਸਤ ਹਾਦਸਾ। ਬੁੱਢਾ ਦਰਿਆ ਦੇ ਨੇੜੇ ਰਹਿ ਰਹੇ ਲੋਕਾਂ ਦੀਆਂ ਵਧੀਆਂ ਪਰੇਸ਼ਾਨੀਆਂ। ਲੁਧਿਆਣੇ ਦੇ ਵਿੱਚ ਮਹਿਲਾ ਨੂੰ ਗੋਲੀ ਮਾਰ ਕੇ ਕਤਲ ਕਰਨ ਦਾ ਮਾਮਲਾ ਆਇਆ ਸਾਹਮਣੇ। ਹੁਣ ਖਬਰਾਂ ਵਿਸਤਾਰ ਦੇ ਨਾਲ। ਲੁਧਿਆਣੇ ਦੇ ਮੁੰਡਿਆਂ ਦੇ ਵਿੱਚ ਗੋਲੀ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ। ਪੂਰੇ ਮਾਮਲੇ ਦੀ ਜੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਫਿਲਹਾਲ ਤੱਕ ਇਹ ਪਤਾ ਲੱਗ ਰਿਹਾ ਹੈ ਕਿ ਜੀਟੀਬੀ ਨਗਰ, ਮੁੰਡਿਆਂ ਦੇ ਜੀਟੀਬੀ ਨਗਰ ਦੇ ਵਿਖੇ ਇੱਕ ਮਹਿਲਾ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ ਤੇ ਪੂਰੀ ਘਟਨਾ ਜਿਹੜੀ ਹੈ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਘਰ ਦੇ ਅੰਦਰ ਜਾਇਆ ਜਾਂਦਾ, ਉਸ ਤੋਂ ਬਾਅਦ ਮਹਿਲਾ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਸੀਸੀਟੀਵੀ ਦੇ ਵਿੱਚ ਇਹ ਵੀ ਕੈਦ ਹੁੰਦਾ ਹੈ ਕਿ ਉਹ ਨੌਜਵਾਨ ਇਨਸਾਨ ਘਰੋਂ ਬਾਹਰ ਆਉਂਦਾ ਹੈ ਤੇ ਬਾਈਕ ਤੇ ਕਿਸੇ ਸਾਥੀ ਦੇ ਨਾਲ ਸਵਾਰ ਹੋ ਕੇ ਵੀ ਚਲਾ ਜਾਂਦਾ। ਮੌਕੇ ਤੇ ਪੁਲਿਸ ਦੇ ਵੱਲੋਂ ਵੀ ਉੱਥੇ ਪਹੁੰਚਿਆ ਜਾਂਦਾ ਹੈ ਅਤੇ ਕਾਰਵਾਈ ਦਾ ਭਰੋਸਾ ਦਿੱਤਾ ਜਾਂਦਾ ਹੈ।
ਰੋਟੀ ਖਾਂਦਾ ਪਿਆ ਸੀ, ਸਾਡੇ ਨਾ ਨਾਲ ਦੇ ਗੁਆਂਢ ਵਾਲੇ ਆਏ, ਕਹਿੰਦੇ ਉਹਨੂੰ ਕੁੰਡਾ ਖੜਕਾਇਆ, ਕਹਿੰਦੇ ਭਾਜੀ ਕਿੱਥੇ ਆ? ਕਹਿੰਦੇ ਘਰੇ ਹੀ ਰੋਟੀ ਖਾਂਦੇ। ਕਹਿੰਦੇ ਗੋਲੀ ਚੱਲ ਗਈ। ਜਦੋਂ ਮੈਂ ਗੋਲੀ ਦਾ ਨਾਂ ਸੁਣਿਆ, ਮੈਂ ਭੱਜ ਕੇ ਉਹਨਾਂ ਦੇ ਕੋਲੇ ਗਿਆ, ਕਹਿੰਦੇ ਪਿਛਲੀ ਗਲੀ 'ਚ ਗੋਲੀ ਚੱਲੀ ਆ। ਤੇ ਫਿਰ ਜਦੋਂ ਮੈਂ ਪਿਛਲੀ ਗਲੀ ਦਾ ਲੇਡੀ ਨਾ ਫਰਸ਼ ਦੇ ਉੱਤੇ ਲੰਮੀ ਪਈ ਸੀ, ਮੈਂ ਛੇਤੀ ਛੇਤੀ ਗੱਡੀ ਕੱਢ ਕੇ ਆਪਦੀ ਮੈਂ ਇੱਥੇ ਲੈ ਆਇਆ। ਮੈਂ ਹੁਣ ਮੈਂ ਰਸਤੇ 'ਚ ਪੁੱਛਿਆ, ਉਹਦੀ ਬੇਟੀ ਆ ਪਤਾ ਨਹੀਂ ਨੂੰਹ ਆ, ਮੈਂ ਕਿਹਾ ਬੇਟੇ ਕੌਣ ਸੀ? ਕਹਿੰਦੇ ਇੱਕ ਕਾਲੀ ਜੈਕਟ ਪਾਈ ਹੋਈ ਸੀ ਤੇ ਸਿਰ ਤੇ ਟੋਪੀ ਲਈ ਸੀ, ਉਹਨੇ ਗੋਲੀ ਆਂਦੇ ਪਹਿਲਾਂ ਮੇਰੇ ਤੇ ਚਲਾਈ, ਮੇਰੇ ਤੇ ਵੱਜੀ ਨਹੀਂ, ਮੈਂ ਸਾਈਡ ਤੇ ਹੋ ਗਈ, ਤੇ ਦੂਜੇ ਉਹਨੇ ਫਿਰ ਮੰਮਾ ਦੇ ਸਿਰ ਤੇ ਇੱਥੇ ਗੋਲੀ ਮਾਰੀ ਪਿੱਛੇ। ਠੀਕ ਹੈ, ਉਹਨਾਂ ਨੂੰ ਮੈਂ ਚੱਕ ਕੇ ਲਿਆ। ਬਾਕੀ ਤੁਸੀਂ ਦੇਖ ਹੀ ਲਓ ਕੰਡੀਸ਼ਨ ਕੀ ਆ।
ਤੁਹਾਡੇ ਗੁਆਂਢੀ ਨੇ ਮਤਲਬ?
ਸਾਡੇ ਬਿਲਕੁਲ ਬੈਕ ਸਾਈਡ ਤੇ ਰਹਿੰਦੇ।
ਅੱਛਾ, ਠੀਕ ਹੈ। ਤੇ ਕਿੰਨੇ ਕੁ ਵਜੇ ਦਾ ਟਾਈਮ ਸੀ?
15 ਮਿੰਟ ਪਹਿਲਾਂ ਤਾਂ ਲਾ ਲਓ। ਮੈਂ ਗੱਡੀ ਬਹੁਤ ਤੇਜ਼ ਭਜਾ ਕੇ ਲੈ ਕੇ ਆਇਆ ਵੀ ਚਲੋ ਜਾਨ ਬਚ ਤਾਂ ਚੰਗੀ ਗੱਲ ਆ।
ਕਿੱਥੇ ਦਾ ਇਲਾਕਾ ਕਿਹੜਾ ਸੀਗਾ ਇਹ?
ਇਹ ਮੁੰਡੀਆ ਕਲਾਂ ਪੈ ਗਿਆ ਆਪਣਾ ਜੀਟੀਬੀ ਨਗਰ ਜੀ।
ਜੀਟੀਬੀ ਨਗਰ।
ਹਾਂਜੀ, ਭਾਮੀਆਂ ਰੋਡ ਜੀ।
ਕਿੰਨੇ ਨੰਬਰ ਗਲੀ ਕੋਈ ਹੈਗੀ ਹੈ?
ਗਲੀਆਂ ਦੇ ਉੱਥੇ ਕੋਈ ਨੰਬਰ ਨਹੀਂ ਭਾਜੀ।
ਅੱਛਾ, ਕੌਣ
ਇਹ ਲੇਡੀਜ਼ ਕੋਈ ਕੰਮ ਵਗੈਰਾ ਕਰਦੇ ਕਿ ਘਰੇਲੂ ਵਾਈਫ ਹੈ?
ਨਹੀਂ, house wife, house wife, house wife.
house wife ਹੈ ਜੀ।
ਇਹਦਾ ਦੇ
ਠੀਕ ਹੈ, ਤੇ ਬੇਟੀ ਇਹਨਾਂ ਦੀ ਕੀ ਕਰਦੀ ਹੈ?
ਉਹ ਵੀ ਹਾਊਸ ਵਾਈਫ ਹੀ ਆ, ਘਰੇਲੂ ਆ, ਅੰਦਰ ਖੜੇ ਹੋਏ ਨੇ।
ਠੀਕ ਹੈ, ਤੇ ਜਿਹੜੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਕਿੱਥੇ ਆਏ ਸੀ, ਕੁਝ ਪਤਾ ਲੱਗਿਆ?
ਇਹਨਾਂ ਨਹੀਂ ਕੁਝ ਪਤਾ ਲੱਗਿਆ, ਉਹ ਘਰੇ ਤਾਂ ਪੈਦਲ ਹੀ ਵੜੇ ਨੇ, ਦੋ ਜਾਣੇ ਹੋਣਗੇ ਜਾਂ ਘਰੇ ਤਾਂ ਅੰਦਰ ਇੱਕੋ ਜਾਣਾ।
ਹਾਲੇ ਕੁਛ ਨਹੀਂ ਪਤਾ।
ਹਾਂ, ਇਕੱਲੇ ਹੀ ਵੜਿਆ ਭਾਜੀ ਉਹ।
ਤੇ ਪੁਲਿਸ ਕੰਪਲੇਂਟ ਕਰਤੀ ਫਿਰ? ਪੁਲਿਸ
ਮੈਂ ਆਪਣੇ ਯਾਰ ਦੋਸਤ ਸੀ ਮੇਰੇ ਚੌਂਕੀ ਇੰਚਾਰਜ, ਉਹਨਾਂ ਨੂੰ ਮੈਂ ਫੋਨ ਜ਼ਰੂਰ ਕੀਤਾ ਵਾ, ਉਹ ਕਿਹਾ ਉਹ ਵੀ ਆ ਰਹੇ ਨੇ ਇੱਥੇ।
ਠੀਕ। ਉਹ ਕਿਹੜੇ ਥਾਣਾ ਪੈਂਦਾ ਤੁਹਾਨੂੰ ਉੱਧਰ?
ਮੁੰਡੀਆ ਚੌਂਕੀ ਪੈਂਦੀ ਭਾਜੀ ਤੇ ਆਪਣਾ ਜਮਾਲਪੁਰ ਥਾਣਾ ਪੈਂਦਾ ਜੀ।
ਹਾਂਜੀ, ਇੱਥੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਵੀ ਆਪਣੇ ਜੀਟੀਬੀ ਨਗਰ ਸ਼ਾਂਤੀ ਵਿਹਾਰ ਕਲੋਨੀ ਹੈ, ਉੱਥੇ ਇੱਕ ਘਰ 'ਚ ਪੂਨਮ ਨਾਮ ਦੀ ਲੇਡੀ ਦੇ ਸਿਰ 'ਚ ਗੋਲੀ ਲੱਗੀ ਹੈ।
ਜੀ।
ਉਹਦੀ ਇਨਫੋਰਮੇਸ਼ਨ ਤੇ ਅਸੀਂ ਆਏ ਹਾਂ। ਫਿਲਹਾਲ ਸਾਨੂੰ ਇੱਥੇ ਕੋਈ ਫੈਮਿਲੀ ਮੈਂਬਰ ਨਹੀਂ ਮਿਲਿਆ, ਉਹਨੂੰ ਸਿਵਲ ਹਸਪੀਟਲ ਲੈ ਗਏ। ਸਿਵਲ ਹਸਪੀਟਲ ਇੱਕ ਟੀਮ ਸਿਵਲ ਹਸਪੀਟਲ ਚਲੀ ਗਈ ਹੈ ਤੇ ਉੱਥੇ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ ਹੈ ਲੇਡੀ ਦੀ।
जी मैम, कितने लोग मौजूद थे इस वक्त?
ਇੱਥੇ ਫਿਲਹਾਲ ਫੈਮਿਲੀ ਮੈਂਬਰ ਸਾਨੂੰ ਕੁਝ ਨਹੀਂ ਮਿਲਿਆ, ਉਹਦੀ ਪੁੱਛਗਿੱਛ ਚੱਲ ਰਹੀ ਹੈ।
जी
ਜਿਵੇਂ ਹੀ ਕਲੀਅਰ ਹੁੰਦਾ ਮੈਂ ਬਰੀਫਿੰਗ ਕਰ ਦੂੰਗੀ।
मैम।
ਕੋਈ ਸੀਸੀਟੀਵੀ ਵੀ ਮੈਂ ਖੰਗਾਲੀ ਜਾ ਰਹੀ ਹੈ?
ਇਹ ਵਾਰਦਾਤ ਮੈਡਮ ਕਿੰਨੇ ਵਜੇ ਦੀ ਹੈ?
ਹਾਂਜੀ, ਸੀਸੀਟੀਵੀ ਚੈੱਕ ਕੀਤਾ ਜਾ ਰਿਹਾ। ਆਪਾਂ ਜਲਦੀ ਜਿਹੜਾ ਹੈਗਾ ਇੰਸੀਡੈਂਟ ਨੂੰ ਟਰੇਸ ਕਰ ਲਵਾਂਗੇ।
मैम अभी
ਕਿੰਨੇ ਖੋਲ ਮਿਲੇ ਮੈਮ?
ਇੱਥੇ ਮੌਕੇ ਤੇ ਜੀ ਇੱਕ ਖੋਲ ਮਿਲਿਆ ਹੈਗਾ, ਦੋ ਰੌਂਦ ਮਿਲੇ ਨੇ।
ओके।
ਬਾਕੀ ਹਲੇ ਛਾਣਬੀਣ ਜਾਰੀ ਹੈ।
मैम, बताया जा रहा है कोई कलेश वगैरह भी चल रहा था इनका, कोई फैमिली डिस्ट्रीब्यूट भी चल रहा था, ऐसा
इनका आपसी फैमिली डिस्प्यूट भी चल रहा था कोई?
ਹਾਂਜੀ, ਉਹ ਪੁੱਛਗਿੱਛ ਹਲੇ ਚੱਲ ਰਹੀ ਹੈ।
कुछ है?
ਜਿਵੇਂ ਹੀ ਸਾਰਾ ਕਲੀਅਰ ਹੋ ਜਾਂਦੀ ਹੈ ਪਿਕਚਰ, ਮੈਂ ਦੁਬਾਰਾ ਮੀਡੀਆ ਨੂੰ ਬਰੀਫ।
ਕਿਸ ਚੀਜ਼ ਦੀ ਮੈਂ ਪੁੱਛਗਿੱਛ ਹੋ ਰਹੀ ਹੈ?
ਜੋ ਵੀ ਇੱਥੇ ਪਤਾ ਲੱਗਿਆ ਵੀ ਜਿਹੜਾ ਹਸਬੈਂਡ ਨਾਲ ਉਹਦੀ ਲੜਕੀ ਦਾ ਕੋਈ ਡਿਸਪਿਊਟ ਸੀਗਾ, ਵੀ ਉਹ ਪੇਕੇ ਘਰ 'ਚ ਰਹਿ ਰਹੀ ਸੀ, ਉਸ ਚੀਜ਼ ਨੂੰ ਵੀ ਆਪਾਂ ਇੰਸੀਡੈਂਟ ਨਾਲ ਜੋੜ ਕੇ ਦੇਖ ਰਹੇ ਹਾਂ। ਜਿਵੇਂ ਹੀ ਗੱਲ ਕਲੀਅਰ ਹੋ ਜਾਂਦੀ ਹੈ ਤੇ ਆਪਾਂ ਦੁਬਾਰਾ ਤੁਹਾਨੂੰ ਬਰੀਫਿੰਗ।
ਉਹ ਕੁੜੀ ਵੀ ਇੱਥੇ ਰਹਿ ਰਹੀ ਸੀ?
ਹਾਂਜੀ, ਪਤਾ ਲੱਗਿਆ ਵੀ ਉਹ ਥੋੜ੍ਹੇ ਦਿਨ ਤੋਂ ਪਹਿਲਾਂ ਤੋਂ ਇੱਥੇ ਰਹਿ ਰਹੀ ਸੀ ਆਪਣੇ ਮਦਰ ਦੇ ਨਾਲ।
ਅਗਲੀ ਖਬਰ ਲੁਧਿਆਣੇ ਤੋਂ ਹੈ, ਜਿੱਥੇ ਲੁਧਿਆਣੇ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਾਸ ਤੌਰ ਤੇ ਲੋਕ ਜਿਹੜੇ ਬੁੱਢਾ ਨਾਲੇ ਦੇ ਕੋਲ ਰਹਿ ਰਹੇ ਨੇ, ਉਹਨਾਂ ਦੀਆਂ ਹੁਣ ਪਰੇਸ਼ਾਨੀਆਂ ਜਿਹੜੀਆਂ ਨੇ ਵਧੀਆਂ ਹੋਈਆਂ ਨਜ਼ਰ ਆਈਆਂ। ਬੁੱਢਾ ਨਾਲਾ ਦੇ ਕੋਲ ਕਾਫੀ ਕਚਰਾ ਜਿਹੜਾ ਇਕੱਠਾ ਹੋ ਗਿਆ, ਜਿਸ ਤੋਂ ਬਾਅਦ ਉੱਥੇ ਕਾਫੀ ਬਦਬੂ ਵੀ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਕੂੜੇ ਦੇ ਕਰਕੇ ਉਹਨਾਂ ਦੀ ਸਿਹਤ ਤੇ ਵੀ ਅਸਰ ਪਵੇਗਾ। ਇਸ ਲਈ ਉਹਨਾਂ ਦੇ ਵੱਲੋਂ ਬੁੱਢਾ ਨਾਲਾ ਦੇ ਕੋਲ ਜਿੰਨੇ ਵੀ ਗੰਦਗੀ ਆ ਉਸ ਨੂੰ ਸਾਫ਼ ਸਫਾਈ ਕਰਨ ਦੀ ਮੰਗ ਕੀਤੀ ਗਈ।
ਬਹੁਤ ਵੱਡੀ ਸਮੱਸਿਆ ਹੈ, will power ਦੀ ਕਮੀ ਹੈ। 14 ਕਿਲੋਮੀਟਰ ਦਾ ਏਰੀਆ ਹੁੰਦਾ ਕੀ ਆ? ਜੇ ਸਰਕਾਰ ਚਾਹਵੇ ਤੇ ਪਲ ਦੇ ਵਿੱਚ ਇਹਨੂੰ ਠੀਕ ਕਰ ਸਕਦੀ ਆ, ਇਹਦਾ ਪੋਲੂਸ਼ਨ ਖਤਮ ਕਰ ਸਕਦੀ ਆ। ਬਾਰਿਸ਼ਾਂ 'ਚ ਹੋਰ ਜੀ ਦਾ ਜੰਜਾਲ ਹੋ ਜਾਂਦਾ, ਜਿਸ ਲਈ ਪਾਣੀ ਓਵਰਫਲੋ ਕਰ ਜਾਂਦਾ, ਸਾਰਾ ਸੀਵਰ ਦਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਜਾਂਦਾ, ਬਿਮਾਰੀਆਂ ਫੈਲਦੀਆਂ। ਘੱਟੋ ਘੱਟ 2 ਡੈਥ ਤਾਂ ਮੇਰੇ ਸਾਹਮਣੇ ਹੋਈਆਂ ਨੇ ਇਸ ਵਾਰੀ ਬਾਰਿਸ਼ ਦੇ ਗੰਦੇ ਪਾਣੀ ਕਰਕੇ, ਜਿਹੜਾ ਦਰਿਆ 'ਚੋਂ ਓਵਰਫਲੋ ਕੀਤਾ ਸੀ। ਇੱਕ 50 ਸਾਲ ਦੀ ਔਰਤ ਦਾ, ਇੱਕ 2 ਸਾਲ ਦੇ ਬੱਚੇ ਦੀ ਡੈਥ ਉਹ ਪਾਣੀ ਦੇ ਵਿੱਚੋਂ ਬਿਮਾਰੀਆਂ ਕਰਕੇ ਹੋਈ ਆ। ਔਰ ਤੁਸੀਂ ਇਹ ਕੈਮਰਾ ਜੇ ਇੱਧਰ ਮਾਰੋਗੇ ਦੇਖੋਗੇ ਆ, ਵੈਸੇ ਤਾਂ ਕਹਿੰਦੇ ਆ ਕਿ ਬੂਟੇ ਹੁੰਦੇ, ਪੌਦੇ ਹੁੰਦੇ ਆ, ਪੇੜ ਹੁੰਦੇ ਆ, ਆਕਸੀਜਨ ਦਾ ਸੋਰਸ ਹੁੰਦੇ ਨੇ, ਪਰ ਇਹ ਬੂਟੇ, ਪੇੜ, ਪੌਦੇ ਬਿਮਾਰੀ ਦਾ ਸਾਧਨ ਬਣ ਚੁੱਕੇ ਨੇ, ਕਿਉਂਕਿ ਤੁਸੀਂ ਦੇਖੋ ਪੂਰੀ ਮਿੱਟੀ ਜੰਮੀ ਹੋਈ ਆ, ਇਹਨਾਂ ਦੀ ਕੋਈ ਵਾਸ਼ਿੰਗ ਨਹੀਂ ਹੁੰਦੀ। ਹੋਣਾ ਤੇ ਇਹ ਚਾਹੀਦਾ ਹਫ਼ਤੇ 'ਚ ਭਾਵੇਂ ਇੱਕ ਵਾਰੀ ਇਹਦੇ ਉੱਤੇ ਕੰਟੇਨਰ ਦੇ ਥਰੂ ਪਾਣੀ ਮਰਵਾਉਣਾ ਚਾਹੀਦਾ, ਜਿੱਦਾਂ ਵਿਦੇਸ਼ਾਂ 'ਚ ਮਰਵਾਉਂਦੇ ਨੇ। ਤੇ ਐਸਾ ਬੁੱਢਾ ਦਰਿਆ ਲੁਧਿਆਣੇ ਦਾ ਰੋਲ ਮਾਡਲ ਬਣ ਗਿਆ, ਜਿਹਦਾ ਅਗਲੇ 1400 ਸਾਲ ਤੱਕ ਕੋਈ ਹੱਲ ਨਹੀਂ ਨਜ਼ਰ ਆਉਂਦਾ।
ਤਾਂ ਕਿੰਨੀ ਕੁ ਇੱਥੇ ਬਿਮਾਰੀ ਵੀ ਦੇਖੀ ਜਾ ਰਹੀ ਹੈ ਤੇ ਸਮੈਲ ਕਿੰਨੀ ਕੁ ਜਿਹੜੀ
ਇਹ ਜਿਹੜਾ ਸਰਕਾਰ ਦਾ ਜੋ ਡਾਟਾ ਬੋਲਦਾ, ਇਹਦੇ ਆਸੇ-ਪਾਸੇ ਦੇ ਜਿਹੜੇ ਲੋਕ ਰਹਿਣ ਵਾਲੇ ਨੇ, ਆਰਸੈਨਿਕ ਪਾਣੀ ਕਰਕੇ ਕੀ ਕਹਿੰਦੇ ਲੋਕਾਂ ਨੂੰ ਆ ਪੇਟ ਦੀਆਂ ਰੂਟੀਨ 'ਚ ਬਿਮਾਰੀਆਂ ਨੇ। ਅਗਰ ਤੁਸੀਂ ਜਿਹੜਾ ਸਰਕਾਰ 1.5 ਲੱਖ ਰੁਪਈਆ ਕੈਂਸਰ ਪੀੜਤਾਂ ਨੂੰ ਦਿੰਦੀ ਆ, ਉਹਦਾ ਡਾਟਾ ਕਢਾਓਗੇ ਤਾਂ 14 ਕਿਲੋਮੀਟਰ ਦੇ ਏਰੀਏ ਦੇ ਆਸੇ-ਪਾਸੇ ਬਹੁਤ ਲੋਕ ਕੈਂਸਰ ਨਾਲ ਮਰੇ ਨੇ। ਇਹ ਇੱਕ ਰਿਕੋਗਨਾਈਜ਼ਡ ਡਾਟਾ ਹੈ, ਮਤਲਬ ਕਿ ਅੱਜ ਤੋਂ 5-6 ਸਾਲ ਪਹਿਲਾਂ ਮੈਂ ਕਢਾਇਆ ਸੀਗਾ। ਆਸੇ-ਪਾਸੇ ਦੇ ਲੋਕ ਕੈਂਸਰ ਨਾਲ ਬਹੁਤ ਜ਼ਿਆਦਾ ਪੀੜਿਤ ਨੇ। ਇਹ ਸਾਰਾ ਇਹਦਾ ਪਾਣੀ ਜਿਹੜਾ ਰਿਸਦਾ ਲੋਕਾਂ ਦੇ।
ਕਮੀ ਕੀ ਸਮਝਦੇ ਹੋ ਕਿੱਥੇ?
ਕੰਪਲਾਈਂਸ ਦੀ, ਇੱਛਾ ਸ਼ਕਤੀ ਦੀ। ਤੁਸੀਂ ਗੁਜਰਾਤ, ਅਹਿਮਦਾਬਾਦ ਚੱਲ ਜਾਓ, ਸਾਬਰਮਤੀ ਫਰੰਟ ਹੈ, ਸਰਕਾਰ ਦੀ ਇੱਛਾ ਸ਼ਕਤੀ ਸੀ, ਉਹਨਾਂ ਨੇ ਨਹਿਰ ਨੂੰ ਐਡਾ ਸੁਧਾਰਤਾ। ਇਹ ਤਾਂ 14 ਕਿਲੋਮੀਟਰ ਦਾ ਛੋਟਾ ਜਿਹਾ ਟੁਕੜਾ ਵਾ ਸੀ। ਕੀ ਕਹਿੰਦੇ ਹਵਾ ਨੂੰ, ਪਾਣੀ ਨੂੰ, ਧਰਤੀ ਨੂੰ ਬਹੁਤ ਮਹੱਤਵ ਦਿੱਤਾ, ਪਰ ਉਹ ਆਚਰਣ ਦੇ ਵਿੱਚ ਸਰਕਾਰ ਦੇ ਕਿਤੇ ਨਜ਼ਰ ਨਹੀਂ ਆ ਰਿਹਾ। ਬੁੱਢੇ ਨਾਲੇ ਦੇ ਅਗਰ ਦੇਖੀਏ, ਮੈਂ ਸੈਲਿਊਟ ਕਰਦਾ, ਪ੍ਰਣਾਮ ਕਰਦਾ ਬਾਬਾ ਸੀਂਚੇਵਾਲ ਜੀ ਨੂੰ, ਜਿਹੜੇ ਜਿੱਦ ਨਾਲ ਇਹਦਾ ਸੁਧਾਰ ਕਰਨ ਲਈ ਇਕੱਲੇ ਹੀ ਲੱਗੇ ਹੋਏ ਨੇ।
ਪਰ ਤੁਹਾਨੂੰ ਜਿਹੜਾ ਬੁੱਢਾ ਨਾਲਾ ਹੈਗਾ ਹੈ, ਕਿੰਨੀ ਕੁ ਇੱਥੇ ਸਫਾਈ ਤੁਹਾਨੂੰ ਲੱਗਦਾ ਹੁੰਦੀ ਹੈ ਜਾਂ ਕਿੱਦਾਂ?
ਦੇਖੋ, ਮਸ਼ੀਨਾਂ ਤਾਂ ਖੜੀਆਂ ਹੁੰਦੀਆਂ ਵਾ, ਕਈ ਵਾਰ ਦਰਿਆ ਦੇ ਵਿੱਚ ਮਸ਼ੀਨਾਂ ਪੈ ਕੇ ਕੰਮ ਕਰਦੇ ਹੁੰਦੇ ਆ, ਪਰ ਤੁਹਾਡੇ ਸਾਹਮਣੇ ਹੀ ਹੈ, ਮੈਨੂੰ ਕਹਿਣ ਦੀ ਲੋੜ ਨਹੀਂ, ਤੁਹਾਡਾ ਕੈਮਰਾ ਮੈਨੂੰ ਕੋ ਦਿਖਾਣ ਕਿ ਕਿਵੇਂ ਗੰਦ ਬੋਰੀਆਂ ਪਈਆਂ ਹੋਈਆਂ। ਹੁਣ ਇਹ ਰਾਤ ਨੂੰ ਕੋਈ ਲੋਕ ਸੜ ਜਾਂਦੇ ਆ ਦੂਰੋਂ ਦਰਾਜੋਂ ਆ ਕੇ। ਕਈ ਵਾਰ ਤੁਸੀਂ ਆਹ ਪੇੜਾਂ ਦਾ ਹਾਲ ਦੇਖੋ, ਜਿੱਥੇ ਕਹਿੰਦੇ ਪੇੜ ਸਾਨੂੰ ਸਾਹ ਦਿੰਦੇ ਨੇ, ਪਰ ਆਹ ਮੁਸੀਬਤ ਦਾ ਘਰ ਹੈ, ਇੰਨੀ ਇੰਨੀ ਮਿੱਟੀ ਜੰਮੀ ਹੋਈ ਹੈ। ਸਿਸਟਮ ਹੁੰਦਾ ਕਿ ਵਿਦੇਸ਼ਾਂ ਵਿੱਚ ਵੀ ਕਿ ਪਾਣੀ ਸਪਲਾਈ ਮਾਰ ਕੇ ਪੇੜ ਸਾਫ਼ ਕੀਤੇ ਜਾਂਦੇ ਨੇ। ਅਸੀਂ ਮੇਅਰ ਸਾਹਿਬ ਨੂੰ ਵੀ ਬੇਨਤੀ ਕਰਦੇ ਤੁਹਾਡੇ ਵੀਡੀਓ ਦੇ ਮਾਧਿਅਮ ਨਾਲ ਕਿ ਥੋੜ੍ਹਾ ਇੱਥੇ ਸਫਾਈ ਦਾ ਦੇਖ ਰੇਖ ਕੀਤੀ ਜਾਵੇ। ਹਾਲਾਤ ਇੱਦਾਂ ਨੇ ਕਿ ਜਿਹੜੇ ਆਸ-ਪਾਸ ਲੋਕ ਰਹਿ ਰਹੇ ਨੇ ਜਾਂ ਦੁਕਾਨਾਂ ਸਾਡੇ ਦਫ਼ਤਰ ਬਣੇ ਨੇ, ਬਹਿਣਾ ਵੀ ਔਖਾ ਲੱਗਦਾ ਵਾ।
ਸਮੈਲ ਆਉਂਦੀ?
ਸਮੈਲ ਵੀ ਆਉਂਦੀ ਹੈ ਜੀ, ਮੱਛਰਾਂ ਦਾ ਘਰ ਵੀ ਹੈ। ਜੋ ਸ਼ੁਕਰ ਇਸ ਵਾਰ ਡੇਂਗੂ ਵੀ ਸੀਗਾ, ਥੋੜ੍ਹਾ ਲੰਘ ਗਿਆ, ਹੁਣ ਧੁੰਦਾਂ ਵੀ ਪੈ ਗਈਆਂ ਹੋਈਆਂ, ਪਰ ਮਿੱਟੀ ਘੱਟਾ, ਗੰਦ, ਸਮੈਲ, ਇੱਥੋਂ ਨਿਕਲਣ ਵਾਲਾ ਹੈ ਤਾਂ ਔਖਾ ਹੀ ਭਾਜੀ।
ਤੇ ਕਿੰਨਾ ਕੁ ਜਿਹੜਾ ਬੁੱਢਾ ਨਾਲਾ ਲੱਗਦਾ ਸਾਫ਼ ਹੋਇਆ ਅੱਗੇ ਨਾਲੋਂ ਜਾਂ ਕਰਦੇ ਨੇ ਸਾਫ਼?
ਦੇਖੋ, ਜੋ ਪਿੱਛੇ ਦੇਖ ਰਹੇ ਪਏ ਸੀ ਕਿ ਜੋ ਵੀਡੀਓ ਆਉਂਦੀ ਨਹੀਂ ਹੈ, ਹੋਇਆ ਹੋਣਾ ਪਿੱਛੇ, ਪਰ ਜਿੱਥੇ ਜਿਹੜਾ ਸ਼ਹਿਰ ਦੇ ਅੰਦਰੋਂ ਲੰਘਦਾ ਜਾ ਰਿਹਾ, ਹਾਲਾਤ ਉਹ ਕੋਈ ਸਾਫ਼ ਨਹੀਂ ਹੈ, ਪਾਣੀ ਉਨਾ ਹੀ ਕਾਲਾ। ਸਾਫ਼ ਮੈਂ ਦੇਖਿਆ ਸੀ ਜੀਵਨ ਦੇ ਵਿੱਚ ਦੋ ਵਾਰ। ਪਹਿਲੀ ਵਾਰ ਜਦੋਂ ਲੋਕਡਾਊਨ ਹੋਇਆ ਸੀਗਾ ਕਰੋਨਾ ਦੌਰਾਨ, ਉਦੋਂ ਪੂਰਾ ਸਾਫ਼ ਹੋ ਗਿਆ ਸੀਗਾ। ਦੂਜੀ ਵਾਰ ਜਦੋਂ ਬਾੜ੍ਹ ਆਈ ਸੀਗੀ, ਬਾੜ੍ਹ ਹੈ ਤੇ ਮੁਸੀਬਤ ਵਾਲੀ ਸੀ, ਪਰ ਬਾੜ੍ਹ ਤੋਂ ਬਾਅਦ ਜਦੋਂ ਸਾਰਾ ਸਾਫ਼ ਹੋ ਗਿਆ ਸੀਗਾ, ਪਰ ਮੁੜ ਦੁਬਾਰਾ ਫੇਰ ਉਹੀ ਹਾਲ ਹੈ। ਹੁਣ ਇਹਦੇ 'ਚ ਯੋਗਦਾਨ ਕੌਣ ਪਾਉਂਦਾ ਪਿਆ ਵਾ, ਇਹ ਪ੍ਰਸ਼ਾਸਨ ਨੂੰ ਬਿਹਤਰ ਨਾਲ ਪਤਾ ਵਾ। ਪਤਾ ਸਭ ਕੁਝ ਹੈ, ਕਰਨਾ ਜਾਂ ਨਹੀਂ ਕਰਨਾ ਉਹਨਾਂ ਦੇ ਹੱਥ ਵਿੱਚ ਹੈ ਜੀ।
ਸਰ, ਲੋਕੀ ਮਿਹਨਤ ਕਰ ਰਹੇ ਨੇ, ਸਾਫ਼ ਹੋ ਵੀ ਰਿਹਾ, ਪਰ ਲੋਕੀ ਵੀ ਹਟਦੇ ਨਹੀਂ, ਕੂੜਾ ਸੁੱਟ ਦਿੰਦੇ ਹੈ। ਬਾਕੀ ਹਰ ਜਗ੍ਹਾ, ਕਈ ਜਗ੍ਹਾ ਸਫਾਈ ਹੈਗੀ, ਕਈ ਜਗ੍ਹਾ ਨਹੀਂ ਹੈਗੀ। ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ, ਪੇੜ ਪੌਦੇ ਲਾਏ ਨੇ, ਇਹਨਾਂ ਨੂੰ ਪਾਣੀ ਵੀ ਦਿਓ।
ਪਲੱਸ ਜਿਹੜੇ ਬਾਹਰ ਆ ਚੁੱਕੇ ਨੇ, ਇਹਨਾਂ ਨੂੰ ਕਟਵਾਓ ਵੀ, ਤਾਂ ਕਿ ਹਰ ਚੀਜ਼ ਵਧੀਆ ਲੱਗੇ ਦੇਖਣ ਨੂੰ। ਹੁਣ ਤੁਸੀਂ ਰੋਡ ਦੇਖ ਸਕਦੇ ਹੋ, ਪਰ ਜਦੋਂ ਇਹ ਤੁਸੀਂ ਸਭ ਸਾਫ਼ ਕਰਾ ਦੋਗੇ ਤਾਂ ਸਭ ਕੁਝ ਠੀਕ ਹੋ ਜਾਏਗਾ। ਪਰ ਕੁਝ ਸੁਧਾਰ ਕਰਨ ਦੀ ਚੀਜ਼ਾਂ ਹੈਗੀਆਂ ਨੇ, ਉਹ ਜਿਹਦੇ ਵੱਲ ਧਿਆਨ ਦੇਣਾ ਪਏਗਾ, ਉਹ ਜ਼ਰੂਰੀ ਹੈ।
ਕਿੰਨੀ ਕੁ ਸਮੈਲ ਜਿਹੜੀ ਆਉਂਦੀ ਕਈ ਦੁਕਾਨ ਤੁਹਾਡੀ ਕਿੰਨੀ?
ਸਮੈਲ ਤਾਂ ਦੇਖੋ ਆਉਂਦੀ ਹੈ, ਹਰ ਕੋਈ ਆਉਂਦਾ ਕੂੜਾ ਸੁੱਟ ਦਿੰਦਾ, ਪਰ ਇਹ ਧਿਆਨ ਨਹੀਂ ਰੱਖਾਂਗੇ ਕਿਵੇਂ ਕਰਾਂਗੇ? ਪਰ ਸਫਾਈ ਵੀ ਹੋਣੀ ਚਾਹੀਦੀ। ਦੇਖੋ ਤੁਸੀਂ ਕਿਵੇਂ ਸਮਾਨ ਗੰਦ ਗੁੰਦ ਪਿਆ ਹਰ ਪਾਸੇ, ਵੀ ਇਹ ਚੀਜ਼ ਤਾਂ ਹੈ ਹਾਲੇ।
ਅੱਛਾ ਜੀ। ਲੱਗਦਾ ਕਈ ਵੇਲੇ ਦੁਕਾਨ ਤੇ ਬਹਿਣਾ ਵੀ ਔਖਾ ਹੋ ਜਾਂਦਾ, ਸਮੈਲ ਇੰਨੀ ਬੁੱਢੇ ਨਾਲੇ ਤੋਂ ਆਉਂਦੀ ਹੈ, ਤੇ ਲੱਗਦਾ ਸਾਫ਼ ਹੋਇਆ ਅੱਗੇ ਨਾਲੋਂ ਜੀ ਇਹ?
ਸਰ ਦੇਖੋ, ਥੋੜੀ ਪਰਸੈਂਟੇਜ ਆਪਾਂ ਕਹੀਏ ਤਾਂ ਸਾਫ਼ ਹੋਈ ਹੈ, ਪਰ ਉਹ ਸਾਫ਼ ਨਹੀਂ ਹੋਇਆ ਜੋ ਇੱਕ ਸ਼ਹਿਰ 'ਚ ਹੋਣੀ ਚਾਹੀਦੀ ਹੈ, ਕਿਉਂਕਿ ਮੇਨ ਸਿਟੀ ਹੈ, ਸੈਂਟਰ ਪੁਆਇੰਟ ਹੈ, ਉਹਨਾਂ ਸਾਫ਼ ਬਿਲਕੁਲ ਵੀ ਨਹੀਂ ਹੈ।
ਕਿੰਨੀ ਕੁ ਜਿਹੜੀ ਬੁੱਢੇ ਨਾਲਾ ਲੱਗਦਾ, ਕਿੰਨਾ ਕੁ ਗੰਦਾ ਹੈਗਾ, ਕਿੰਨੀ
ਸਰ, ਇੱਧਰੋਂ ਜਦੋਂ ਆਪਾਂ ਸ਼ਹਿਰ ਨੂੰ ਆਉਂਦੇ ਹੈਗੇ, ਸਫਾਈ ਸਫਾਈ ਦੀ ਹੈਗੀ, ਜਿਹੜੇ ਬੁੱਢੇ ਨਾਲੇ ਦੀ ਸਮੈਲ ਬਹੁਤ ਆਉਂਦੀ ਹੈਗੀ। ਇਹਨਾਂ ਦੀ ਸਫਾਈ ਜਿਹੜੀ ਹੈਗੀ ਜਿੰਨੀ ਚਾਹੀਦੀ ਉਨੀ ਕੁ ਨਹੀਂ ਹੈਗੀ ਜਿੰਨੀ ਕਿ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਮੇਨ ਸਿਟੀ 'ਚ ਰਹਿੰਦੇ ਹੈਗੇ, ਇੰਨੀ ਕੁ ਹੈ ਨਹੀਂ ਸਫਾਈ ਦੀ ਆਪਣੇ ਕੋਲ। ਹਾਂਜੀ।
ਲੱਗਦਾ ਕਿੰਨਾ ਕੁ ਗੰਦ ਪਿਆ ਹੋਇਆ, ਕਿੰਨੀ ਕੁ ਲੋਕੀ ਕੂੜਾ ਸਿੱਟੇ ਇਹਦੇ ਵਿੱਚ ਆ ਕੇ?
ਸਰ, ਇੱਥੇ ਕੂੜੇ ਦੇ ਤਾਂ ਹੈਗੇ ਹੀ ਆ, ਆਪਣੇ ਜਿਹੜੇ ਹੈਗੇ ਬੰਦੇ ਹੈਗੇ, ਉਹਨਾਂ ਦਾ ਵੀ ਧਿਆਨ ਦੇਣਾ ਪੈਣਾ ਹੈਗਾ ਕਿ ਜਿਹੜੇ ਹੈਗੇ ਪ੍ਰਸ਼ਾਸਨ ਦੇ ਨਾਲ ਨਾਲ ਜਿਹੜਾ ਆਪਣਾ ਸਰਕਾਰੀ ਮੁਲਾਜ਼ਮ ਹੈਗਾ, ਇਹ ਧੁੱਪੇ ਕਰਦੇ ਹੀ ਹੈਗੇ, ਨਾਲ ਇਹਨਾਂ ਦਾ ਆਪਣਾ ਵੀ ਚਾਹੀਦਾ ਕਿ ਜਿਹੜੇ ਕੂੜੇ ਕਾੜੇ ਜਿਹੜੇ ਹੈਗੇ ਬੋਰੀਆਂ 'ਚ ਪਾ ਕਰਕੇ ਸਾਈਡਾਂ 'ਤੇ ਸੁੱਟ ਜਾਂਦੇ ਹੈਗੇ, ਇਹ ਚੀਜ਼ਾਂ ਨੂੰ ਚਾਹੀਦਾ।
ਲੁਧਿਆਣੇ ਦੇ ਸਮਰਾਲਾ ਚੌਂਕ ਦੇ ਨੇੜੇ ਇੱਕ ਜ਼ਬਰਦਸਤ ਹਾਦਸਾ ਵਾਪਰਿਆ, ਜਿੱਥੇ ਇੱਕ ਬਾਈਕ ਸਵਾਰ ਅਤੇ ਟਰੱਕ ਦੇ ਵਿਚਾਲੇ ਜ਼ਬਰਦਸਤ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਜਿਹੜਾ ਵਿਅਕਤੀ ਬਾਈਕ ਤੇ ਸਵਾਰ ਹੁੰਦਾ ਉਸ ਦੀ ਗੰਭੀਰ ਸੱਟਾਂ ਵੀ ਲੱਗਦੀਆਂ, ਉਸ ਨੂੰ ਹਸਪਤਾਲ ਵੀ ਲੈ ਜਾਇਆ ਜਾਂਦਾ ਤੇ ਜਾਣਕਾਰੀ ਮੁਤਾਬਿਕ ਇਹ ਵੀ ਸਾਹਮਣੇ ਆਉਂਦਾ ਹੈ ਕਿ ਜੋ ਵਿਅਕਤੀ ਟਰੱਕ ਚਲਾ ਰਿਹਾ ਹੁੰਦਾ ਹੈ ਉਹ ਮੌਕੇ ਤੇ ਫਰਾਰ ਹੋ ਜਾਂਦਾ ਹੈ। ਪੁਲਿਸ ਦੇ ਵੱਲੋਂ ਵੀ ਉੱਥੇ ਪਹੁੰਚਿਆ ਜਾਂਦਾ ਹੈ, ਮੌਕੇ ਤੇ ਪੁਲਿਸ ਵੱਲੋਂ ਉੱਥੇ ਪਹੁੰਚਿਆ ਜਾਂਦਾ ਹੈ ਤੇ ਉਹਨਾਂ ਵੱਲੋਂ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ।
ਮੌਕੇ ਤੇ ਨਹੀਂ, ਅਸੀਂ ਅੰਦਰ ਰੋਟੀ ਖਾਣ ਡਏ ਸੀਗੇ, ਬੜੀ ਤੇਜ਼ ਆਵਾਜ਼ ਆਈ। ਐ ਨਾ ਡਰਾਈਵਰ ਸਾਈਡ ਤੋਂ ਪਿੱਛੋਂ ਗੱਡੀ ਆ ਰਹੀ ਸੀ, ਵੱਡੀ ਗੱਡੀ ਸੀ ਟਾਟਾ ਵਾਲਿਆਂ ਦੀ। ਮੈਂ ਕਹਿੰਦਾ ਘੱਟੋ ਘੱਟ 80-90 ਸਪੀਡ ਤੇ ਹੋਣੀ ਗੱਡੀ। ਡਰਾਈਵਰ ਸਾਈਡ ਤੇ ਲੋਕਾਂ ਨੇ ਆਵਾਜ਼ ਵੀ ਮਾਰੀ, ਉਹ ਖਿੱਚਦਾ ਹੀ ਲੈ ਗਿਆ ਬੰਦਾ। ਅਸੀਂ ਗਿਆਸਪੁਰੇ ਤੱਕ ਹੋ ਕੇ ਆਏ ਆ ਗੱਡੀ ਲੈ ਕੇ ਆਪਣੀ, ਬੰਦਾ ਲੱਭਿਆ ਨਹੀਂ ਪਰ ਉਹ।
ਲੱਭਿਆ ਨਹੀਂ, ਭੱਜ ਗਿਆ ਮੌਕੇ ਤੋਂ।
ਹਾਂਜੀ, ਭੱਜ ਗਿਆ ਮੌਕੇ ਤੋਂ। ਉਹ ਵੜਿਆ ਮੇਰੇ ਖਿਆਲ ਟਰਾਂਸਪੋਰਟ ਦੇ ਅੰਦਰ ਹੀ ਆ, ਜਿਹੜੇ ਹਿਸਾਬ ਨਾਲ ਗੱਡੀ ਉਹਨੇ ਖਿੱਚੀ ਹੋਈ ਸੀ। ਹੋ ਸਕਦਾ ਪਿੱਛੇ ਵੀ ਕੋਈ ਵਾਰਦਾਤ ਕਰਕੇ ਆਇਆ ਹੋਵੇ।
ਇਹ ਸਰ ਸਾਨੂੰ ਕੰਟਰੋਲ ਰੂਮ ਤੇ ਕੰਪਲੇਂਟ ਆਈ ਸੀ ਵੀ ਕਾਨਪੁਰੀ ਢਾਬੇ ਦੇ ਸਾਹਮਣੇ ਇੱਕ ਐਕਸੀਡੈਂਟ ਹੋਇਆ ਤੇ ਮੌਕੇ ਤੇ ਆ ਕੇ ਦੇਖਿਆ ਇੱਕ ਬੰਦੇ ਦੀਆਂ ਦੋਨੋਂ ਲੱਤਾਂ ਟੁੱਟ ਗਈਆਂ ਸੀ ਤੇ ਮੋਟਰਸਾਈਕਲ ਦਾ ਕਾਫੀ ਨੁਕਸਾਨ ਹੋ ਗਿਆ, ਪਰ ਦੂਜਾ ਵਹੀਕਲ ਸੀ ਜਿਹੜਾ ਪਬਲਿਕ ਨੇ ਦੱਸਿਆ ਉਹ ਟਰੱਕ ਸੀਗਾ, ਉਹ ਫੜਿਆ ਨਹੀਂ ਗਿਆ ਤੇ ਪੇਸ਼ੈਂਟ ਨੂੰ ਪ੍ਰਾਈਵੇਟ ਵਹੀਕਲ ਰਾਹੀਂ ਕੈਂਸਰ ਚ ਹਸਪੀਟਲ ਭੇਜ ਦਿੱਤਾ ਗਿਆ ਜੀ।
ਤੇ ਸਰ, ਜਿੱਦਾਂ ਇਹਦੀ ਇਨਕੁਆਇਰੀ ਹੋ ਸਕਦੀ ਹੈ ਵੀ ਟਰੱਕ ਕਿੱਥੋਂ ਆਇਆ ਸੀ, ਕਿੱਦਾਂ ਸੀਗਾ?
ਇਹ ਸਰ ਹੁਣ ਜਦੋਂ ਸੀਸੀ ਅੱਗੇ ਇਨਵੈਸਟੀਗੇਸ਼ਨ ਹੋਊਗੀ, ਜੇ ਵੀ ਇੱਥੇ ਸੀਸੀਟੀਵੀ ਕੈਮਰਾਜ਼ ਵਗੈਰਾ ਲੱਗੇ ਨੇ, ਉਹਦੀ ਫੁਟੇਜ ਕਢਵਾਈ ਜਾਊਗੀ, ਅੱਗੇ ਉਹਦੀ ਬਾਅਦ ਚ ਇਨਵੈਸਟੀਗੇਸ਼ਨ ਚੱਲੇਗੀ।
ਤੇ ਜਿਹੜਾ ਸਰ।
ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਲਗਾਤਾਰ ਕਾਰਵਾਈ ਜਿਹੜੀ ਹੈ ਜਾਰੀ ਹੈ ਤਾਂ ਜੋ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ। ਉੱਥੇ ਹੀ ਹੁਣ ਇੱਕ ਵੱਡੀ ਸਫਲਤਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਸਾਹਮਣੇ ਆਈ ਹੈ, ਜਿੱਥੇ ਤਰਨਤਾਰਨ ਦੇ ਵਿੱਚ ਬੁਲਡੋਜ਼ਰ ਕਾਰਵਾਈ ਕੀਤੀ ਗਈ। ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ।
ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਜਿਹੜੇ ਇਲੀਗਲ ਕਬਜ਼ੇ ਸੀ, ਉਹਨਾਂ ਦੇ ਤਹਿਤ ਉਹਨਾਂ ਕਬਜ਼ਿਆਂ ਨੂੰ ਹਟਾਉਣ ਦੀ ਪ੍ਰਕਿਰਿਆ ਪੱਟੀ ਸ਼ਹਿਰ ਦੇ ਵਿੱਚ ਕੀਤੀ ਜਾ ਰਹੀ ਸੀ, ਜਿਹਦੇ ਵਿੱਚ ਇੱਕ ਰਣਜੀਤ ਸਿੰਘ ਰਾਣਾ ਨਾਂ ਦੇ ਵਿਅਕਤੀ ਦਾ ਘਰ ਬੁਲਡੋਜ਼ਰ ਦੇ ਨਾਲ ਢਾਇਆ ਗਿਆ ਹੈ। ਇਸ ਵਿਅਕਤੀ ਦੇ ਉੱਤੇ 6 ਤੋਂ ਵੱਧ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਹੋਰ ਵੀ ਲੁੱਟਾਂ ਖੋਹਾਂ ਦੇ ਮੁਕੱਦਮੇ ਦਰਜ ਨੇ। ਜਿਹੜੇ ਵੀ ਵਿਅਕਤੀ ਇਹੋ ਜਿਹੀ ਗਲਤ ਕਮਾਈ ਤੋਂ ਆਪਣੇ ਘਰ ਬਣਾਉਣਗੇ ਜਾਂ ਇਹੋ ਜਿਹਾ ਕੋਈ ਕੰਮ ਕਰਨਗੇ, ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਸਖਤ ਤੋਂ ਸਖਤ ਕਾਰਵਾਈ ਕਰ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਤੋਂ ਪਹਿਲੋਂ ਵੀ ਤਰਨਤਾਰਨ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾਵਾਂ ਦੇ ਵਿੱਚ ਨਸ਼ਾ ਤਸਕਰਾਂ ਵੱਲੋਂ ਬਣਾਏ ਬਣਾਏ ਘਰ ਤੇ ਹੋਰ ਵੀ ਜਿਹੜੇ ਅਵੈਧ ਕਬਜ਼ਾ ਕੀਤੇ ਗਏ ਨੇ, ਉਹਨਾਂ ਨੂੰ ਢਾਉਣ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਲੈ ਕੇ ਮਿਲੀ ਵੱਡੀ ਸਫਲਤਾ। ਲੁਧਿਆਣੇ ਦੇ ਵਿੱਚ ਵਾਪਰਿਆ ਜ਼ਬਰਦਸਤ ਹਾਦਸਾ। ਬੁੱਢਾ ਦਰਿਆ ਦੇ ਨੇੜੇ ਰਹਿ ਰਹੇ ਲੋਕਾਂ ਦੀਆਂ ਵਧੀਆਂ ਪਰੇਸ਼ਾਨੀਆਂ। ਲੁਧਿਆਣੇ ਦੇ ਵਿੱਚ ਮਹਿਲਾ ਨੂੰ ਗੋਲੀ ਮਾਰ ਕੇ ਕਤਲ ਕਰਨ ਦਾ ਮਾਮਲਾ ਆਇਆ ਸਾਹਮਣੇ। ਫਿਲਹਾਲ ਦੇ ਲਈ PUNJAB UPDATE ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।